ਇਹਨਾਂ ਦਾ ਸੁਪੁੱਤਰ ਲਵਪ੍ਰੀਤ ਸਿੰਘ ਮੇਰੀ ਭਾਲ ਦੇ ਵਿੱਚ ਆ।
ਜੀ ਜੀ ਅਰਸ਼, ਮੈਂ ਬਰੀਫ ਦੱਸ ਦਿਆਂ ਜੀ, ਮੈਂ ਬਰੀਫ ਕਰ ਦਿਆਂ। ਇਸ ਵੇਲੇ ਸਾਡੇ ਨਾਲ ਅਰਸ਼ ਜੁੜ ਚੁੱਕੇ ਨੇ ਜੀ।
ਹਾਂਜੀ।
ਜਿਹੜੀ ਇਹ ਸਾਰੀ ਸਟੋਰੀ ਆਪਾਂ ਚਲਾ ਰਹੇ ਸੀਗੇ, ਉਹਦੇ ਵਿੱਚ ਅਪਡੇਟ ਸਾਨੂੰ ਕਰਨ ਦੇ ਲਈ ਜਿਹੜੀ ਕੁੜੀ ਤੇ ਦੋਸ਼ ਲੱਗ ਰਹੇ ਸੀ, ਉਹ ਸਾਡੇ ਨਾਲ ਲਾਈਨ ਤੇ ਆ ਚੁੱਕੀ ਹੈ। ਅਰਸ਼, ਇਸ ਵੇਲੇ ਤੁਸੀਂ ਕਹਿ ਰਹੇ ਹੋ ਵੀ ਅੰਟਾਰੀਓ ਦੇ ਵਿੱਚ, ਚਲੋ ਨਾ ਦੱਸੋ, ਜੇ ਗਲਤ ਹੈ ਜੀ ਗੱਲ ਆਪਾਂ ਨਹੀਂ ਪੁੱਛਦੇ।
ਹਾਂਜੀ ਸਰ, ਮੈਨੂੰ ਪਹਿਲਾਂ ਤਾਂ ਇਹ ਦੱਸਿਆ ਜਾਵੇ ਵੀ ਮੇਰਾ ਕਸੂਰ ਕੀ ਹੈ, ਮੇਰੇ ਤੇ ਦੋਸ਼ ਕੀ ਲਾਏ ਗਏ ਨੇ ਇਹਨਾਂ ਵੱਲੋਂ। ਮੈਂ ਇਹਨਾਂ ਦਾ ਮੁੰਡਾ ਨਹੀਂ ਬੁਲਾਇਆ ਹੈਗਾ, ਮੈਂ ਉਹਦੇ ਨਾਲ ਨਹੀਂ ਰਹੀ, ਮੈਂ ਉਹਨੂੰ ਏਅਰਪੋਰਟ ਤੋਂ ਰਿਸੀਵ ਨਹੀਂ ਕੀਤਾ, ਮੈਂ ਉਹਨੂੰ ਕੰਮ ਤੇ ਨਹੀਂ ਲਵਾਇਆ, ਮੈਂ ਉਹਦੀ ਕੁੱਟ ਕੁੱਟ ਨਹੀਂ ਝੱਲੀ।
ਤੁਸੀਂ ਹੂੰ ਹੂੰ
ਮੇਰੇ ਸੱਸ ਸਹੁਰਾ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ, ਮੈਂ ਉਹਨਾਂ ਦੀਆਂ ਗੱਲਾਂ ਨਹੀਂ ਝੱਲੀਆਂ। ਮੈਨੂੰ ਸ਼ਰਾਬ ਪੀ ਕੇ ਮੇਰਾ ਸਹੁਰਾ ਰੋਜ਼ 2 ਘੰਟੇ ਫੋਨ ਲਾ ਕੇ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਸੀ, ਮੇਰੇ ਮਾਂ-ਬਾਪ ਨੂੰ ਮਾੜਾ ਚੰਗਾ ਬੋਲਦਾ ਸੀ। ਮੈਂ ਚੁੱਪ ਕਰਕੇ ਸੁਣਦੀ ਰਹਿੰਦੀ ਵੀ ਕੋਈ ਨਾ, ਜੇ ਮੈਂ ਫੋਨ ਨਾ ਚੱਕਦੀ।
ਸਹੁਰਾ ਕਿਉਂ ਤੁਹਾਨੂੰ ਗਾਲਾਂ ਕੱਢਦਾ ਸੀ ਜੀ ਇਹ?
ਮੈਨੂੰ ਨਹੀਂ ਸੀ ਪਤਾ। ਦੇਖੋ, ਸ਼ਰਾਬ ਪੀ ਕੇ ਜਦੋਂ ਮੈਂ ਇੰਡੀਆ ਵਿੱਚ ਸੀਗੀ ਸਾਡੇ ਵਿਆਹ ਤੋਂ ਬਾਅਦ, ਇਹ ਮੇਰਾ ਵਿਆਹ ਨਵੰਬਰ ਵਿੱਚ ਹੋਇਆ 2021, ਫਰਵਰੀ ਵਿੱਚ ਮੇਰੇ ਸਹੁਰਾ ਸਾਹਿਬ ਗਏ ਨੇ ਬੰਬੇ ਜੌਬ ਤੇ।
ਹੂੰ
ਉਹ ਤੋਂ ਪਹਿਲਾਂ 2 ਮਹੀਨੇ ਰੋਜ਼ ਸ਼ਰਾਬ ਪੀ ਕੇ ਮੇਰੇ ਕਮਰੇ 'ਚ ਆਉਣਾ।
ਜੀ।
ਇਹਨਾਂ ਦਾ ਸੁਪੁੱਤਰ ਲਵਪ੍ਰੀਤ ਸਿੰਘ ਤਾਂ ਬਾਹਰ ਹੀ ਫਿਰਦਾ ਰਹਿੰਦਾ ਸੀ, ਜੋ ਤਾਂ ਰਾਤ ਨੂੰ 11, 12, 1 ਵਜੇ ਤੋਂ ਪਹਿਲਾਂ ਘਰੇ ਨਹੀਂ ਸੀ ਵੜਦਾ। ਮੇਰੀ ਸੱਸ ਨੇ ਮੇਰੇ ਲਵੇ ਬੈਠ ਜਾਣਾ, ਮੇਰੇ ਸਹੁਰਾ ਸਾਹਿਬ ਮੇਰੇ ਸਾਹਮਣੇ ਕੁਰਸੀ ਡਾਹ ਕੇ ਬੈਠ ਜਾਂਦੇ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਦੇ, ਤੇਰੇ ਮਾਂ ਬਾਪ ਐਵੇਂ, ਤੂੰ ਐਵੇਂ, ਮੇਰਾ ਮੁੰਡੇ ਨੇ ਐਂ ਕਰਤਾ, ਮੇਰੇ ਮੁੰਡਾ ਐਡਾ ਕਾਬਲ ਸੀ।
ਹੂੰ
ਦੇਖੋ ਜੀ, ਹੁਣ 12ਵੀਂ ਚ ਉਹ ਤਾਂ ਪਤਾ ਨਹੀਂ ਮੁੰਡਾ ਬਾਹਰ ਸੀਗਾ।
ਨਹੀਂ, ਮੁੰਡਾ ਮੰਡਾ ਤਾਂ ਇਹਨਾਂ ਦਾ ਕਾਬਲ ਨਹੀਂ ਸੀ, ਮੈਂ ਪਹਿਲਾਂ ਹੀ ਕਹਿ ਚੁੱਕਿਆ ਜੀ। ਪਰ
ਅਰਸ਼, ਮੇਰੀ ਗੱਲ ਸੁਣ ਲੈ।
ਹਾਂਜੀ ਸਰ।
ਤੁਸੀਂ ਐਡੇ ਬੜੇ ਗੁਰੂ ਘਰ ਨੂੰ ਮੰਨਦੇ ਹੋ, ਜੋ ਬੋਲਦੇ ਆ ਮਾੜਾ ਜਿਹਾ ਗੁਰੂ ਘਰ ਕੰਨੀ ਦੇਖ ਕੇ ਹੱਥ ਕਰ।
ਆਹ ਦੇਖ ਲਓ ਜੀ ਹੁਣ ਤੁਸੀਂ।
ਸਹੁਰਾ ਇੱਕ ਤੇਰਾ ਤੈਨੂੰ ਧੀ ਬਣ ਕੇ ਤੋਰਿਆ ਤੈਨੂੰ ਧੀ ਬਣਾ ਕੇ ਹੱਥੀਂ ਆਪਣੇ, ਠੀਕ ਹੈ।
ਸਰ, ਤੁਹਾਨੂੰ ਮੈਂ ਰਿਕਾਰਡਿੰਗ ਭੇਜੀ ਹੈ 3 ਮਿੰਟ ਦੀ। ਇਹਨਾਂ ਨੇ ਮੈਨੂੰ ਧੀ ਮੰਨਿਆ ਸੀ।
ਹਾਂਜੀ।
ਤੁਹਾਨੂੰ ਸੁਣ ਕੇ, ਜਿਹੜੇ ਵੀ ਲਾਈਵ ਦੇਖ ਰਹੇ ਨੇ ਉਹਨਾਂ ਨੂੰ ਸੁਣ ਕੇ ਸਾਫ਼ ਪਤਾ ਲੱਗ ਜੂ ਇਹਨਾਂ ਨੇ ਮੈਨੂੰ ਧੀ ਮੰਨਿਆ ਸੀ।
ਮੈਂ ਤੈਨੂੰ ਜਿੱਦਣ ਮੇਰਾ ਪੁੱਤ ਗਿਆ ਛੱਡ ਕੇ, ਮੈਂ ਤੈਨੂੰ ਉਦਣ ਇਹੀ ਕਿਹਾ, ਮੈਂ ਪੁੱਤ ਮੈਂ ਤੇਰੇ ਨਾਲ ਅਰਸ਼, ਤੂੰ ਮੇਰੇ ਨਾਲ ਗੱਲ ਕਰ, ਤੂੰ ਸਹੁਰੇ ਤੇ ਆਪਣੇ ਬਾਪ ਵਰਗਾ ਦਰਜਾ ਦੇ, ਠੀਕ ਆ?
ਇਹਨਾਂ ਨੇ ਮੈਨੂੰ ਨੂੰਹ ਦੀ ਜਗ੍ਹਾ ਵੀ ਨਹੀਂ ਦਿੱਤੀ ਹੈਗੀ।
ਇੰਨਾ ਗਲਤ ਦੋਸ਼ ਨਾ ਲਾ, ਠੀਕ ਆ?
ਮੈਂ ਜੀ ਆਪਦੇ ਮਾਂ-ਬਾਪ ਵਰਗਾ ਦਰਜਾ ਦਿੱਤਾ ਸੀਗਾ।
ਹੈਂ, ਤੇਰੇ ਮਾਂ ਬਾਪ ਬਾਬਾ ਜੀ ਨੂੰ ਮੰਨਦੇ ਨੇ।
ਚਲੋ ਸਰ, ਤੁਸੀਂ ਪਹਿਲਾਂ ਮੇਰੇ ਨਾਲ ਗੱਲ ਕਰਨੀ ਹੈ ਜਾਂ ਇਹਨਾਂ ਨਾਲ, ਤੁਸੀਂ ਉਹਨਾਂ ਨੂੰ ਟਾਈਮ ਦਿਓ।
ਕਿੰਨਾ ਝੂਠ ਮਾਰ ਰਹੇ ਹੋ ਤੁਸੀਂ, ਕਿੰਨਾ ਝੂਠ ਮਾਰ ਰਹੇ ਹੋ ਤੁਸੀਂ।
ਮੈਂ ਇੱਕ ਬੇਨਤੀ ਕਰਦਾ ਜੀ ਸਾਡੇ ਸਾਰੇ ਪਰਿਵਾਰਾਂ ਨੂੰ, ਕਿਉਂਕਿ ਇਸ ਵੇਲੇ ਮੈਨੂੰ ਲਵਪ੍ਰੀਤ ਵੀ ਫੋਨ ਕਰ ਰਿਹਾ, ਦੋਨਾਂ ਦੇ ਬੱਚਿਆਂ ਦੇ ਮਾਪੇ ਤੇ ਦੋਨੇ ਬੱਚੇ ਫੋਨ ਤੇ ਆ ਗਏ ਨੇ।
ਹਾਂਜੀ ਹਾਂਜੀ, ਆਉਣ ਦੇ ਪੁੱਤ ਨੂੰ ਆਉਣ ਦੇ।
ਸਮਾਂ ਸਾਡੇ ਕੋਲੇ ਹੁਣ ਘੱਟ ਆ। ਅਰਸ਼, ਮੈਂ ਤੁਹਾਡੇ ਤੋਂ ਗੁੱਡੀ ਇੱਕ ਇਜਾਜ਼ਤ ਲੈਣਾ ਚਾਹੁੰਦਾ, ਕਿਉਂ ਨਾ ਹੋਵੇ, ਕਿਉਂਕਿ ਜਾਣਨਾ ਚਾਹੁੰਦੇ ਜਿਹੜੀਆਂ ਤੁਸੀਂ ਮੈਨੂੰ ਕਿੰਨੀਆਂ ਰਿਕਾਰਡਿੰਗਸ ਭੇਜੀਆਂ, ਕਿਉਂਕਿ ਹਜੇ ਮੈਂ ਖੁਦ ਸੁਣੀਆਂ ਨਹੀਂ ਤੇ ਮੈਂ ਨਹੀਂ ਚਾਹੁੰਦਾ ਵੀ ਤੇਰੀ ਮਾਂ ਦੀ ਭੈਣ ਦੀ ਕੋਈ ਇਹੋ ਜਿਹੀ ਗੱਲ ਇਹਨਾਂ ਨੇ ਕਰੀ ਹੋਵੇ, ਉਹ ਚ ਸੁਭਾਵਿਕ ਹੈ ਤੁਸੀਂ ਦੱਸ ਰਹੇ ਹੋ ਨਾ ਗਾਲਾਂ ਕੱਢੀਆਂ, ਫਿਰ ਉਹਨਾਂ ਨੂੰ ਸਾਨੂੰ ਸੈਂਸਰ ਵੀ ਕਰਨਾ ਪੈਣਾ।
ਹਾਂਜੀ।
ਕਿਉਂ ਨਾ ਹੋਵੇ ਜੇ ਤੁਸੀਂ ਆਗਿਆ ਦਿਓ ਵੀ ਕੱਲ ਦੇ ਪ੍ਰੋਗਰਾਮ 'ਚ ਨਾਲੇ ਤਾਂ ਉਹ ਸਾਰੀਆਂ ਰਿਕਾਰਡਿੰਗਾਂ ਲਾਮਬੱਧ ਕਰਕੇ, ਨਾਲੇ ਸਾਰੀਆਂ ਵੀਡੀਓਜ਼, ਕਿਉਂਕਿ ਬਹੁਤੀਆਂ ਦੇ ਵਿੱਚ ਗਾਲਾਂ ਹੈ ਹਨਾ, ਮਾੜੀ ਜੀ ਮੈਂ ਸੁਣੀ ਉਹ ਗਲਤ ਲੱਗੀ ਗੱਲ ਮੈਨੂੰ। ਕੱਲ ਨੂੰ ਫਿਰ ਨਾਲੇ ਲਵਪ੍ਰੀਤ ਗੱਲ ਕਰੂ ਤੁਹਾਡੇ ਤੇ, ਜੇ ਬਿਨਾਂ ਗੱਲੋਂ ਦੋਸ਼ ਲਾ ਰਹੇ ਨੇ ਉਹ ਬਹੁਤ ਗਲਤ ਗੱਲ ਆ।
ਲਵਪ੍ਰੀਤ ਦਾ ਫੋਨ ਆ ਗਿਆ।
ਸਰ, ਮੇਰੀ ਗੱਲ ਸੁਣੋ 2 ਮਿੰਟ ਲਈ।
ਅਸੀਂ ਹਾਂਜੀ
ਦੇਖੋ, ਰੋਜ਼ ਮੇਰੀ ਇੱਜ਼ਤ ਦਾ ਜਨਾਜ਼ਾ ਨਿਕਲੇ, ਮੈਂ ਨਹੀਂ ਜਰ ਸਕਦੀ, ਮੇਰੇ ਮਾਂ-ਬਾਪ ਨਹੀਂ ਜਰ ਸਕਦੇ।
ਮਾੜੀ ਗੱਲ ਆ, ਪਰ ਤੁਸੀਂ ਇਹ ਤਾਂ ਜਰ ਸਕਦੇ, ਇਹ ਜੇ ਨਹੀਂ ਜਰਦੇ ਤੁਸੀਂ ਬੇਟਾ ਆਪਦਾ ਪੱਖ ਤਾਂ ਦੱਸਣਾ ਚਾਹੋਗੇ ਨਾ।
ਸਰ, ਮੇਰਾ ਪੱਖ ਮੈਂ 2 ਮਿੰਟ ਦੇ ਵਿੱਚ ਹੀ ਦੱਸ ਦੇਣਾ ਗਾ।
ਸਾਡੇ ਕੋਲੇ ਅੱਜ ਸਮੇਂ ਦੀ ਘਾਟ ਹੈ ਜੀ।
ਮੈਂ
ਕੱਲ ਦੇ ਪ੍ਰੋਗਰਾਮ ਦੇ ਵਿੱਚ ਮੈਂ ਪੱਖ ਤੁਹਾਡਾ ਜਾਣਨਾ ਚਾਹੂੰਗਾ। ਮਾਫੀ ਚਾਹੁੰਦਾ ਫੌਜੀ ਸਾਹਿਬ, ਚਤਵਿੰਦਰ ਜੀ ਤੇ ਨਾਲ ਦੀ ਨਾਲ ਲਵਪ੍ਰੀਤ ਤੇ ਨਾਲ ਹੀ ਅਰਸ਼ ਢਿੱਲੋਂ। ਬੱਚਿਓ, ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਅੱਜ ਸਮੇਂ ਦੀ ਘਾਟ ਹੈ। ਕੱਲ ਦੇ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਮੌਕਾ ਦਊਂ, ਕਿਉਂਕਿ ਸਾਡੇ ਕੋਲ ਇਸ ਵੇਲੇ 20 ਮਿੰਟ ਬਚੇ ਆ। ਚਾਰਾਂ ਨੂੰ 5-5 ਮਿੰਟ ਦਿੱਤੇ ਤਾਂ 20 ਵੈਸੇ ਹੀ ਹੋ ਜਾਣੇ ਆ, ਠੀਕ ਹੈ। ਬਾਕੀ ਸਾਡੇ ਪਰਿਵਾਰਾਂ ਨੇ ਸਲਾਹ ਵੀ ਦੇਣੀ ਆ। ਕੱਲ ਦੇ ਪ੍ਰੋਗਰਾਮ 'ਚ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਆਪਾਂ ਗੱਲਬਾਤ ਕਰਾਂਗੇ। ਕੱਲ ਨੂੰ ਨਹੀਂ ਪਰਸੋਂ ਤੁਸੀਂ ਇਹ ਕਹਿਣਾ ਵੀ ਸਾਨੂੰ ਸਮਾਂ ਨਹੀਂ ਦਿੱਤਾ। ਮੇਰੀ ਬੇਨਤੀ ਹੈ ਜੀ, ਤੁਸੀਂ ਲਾਈਨ ਤੇ ਆਏ, ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਆਪਾਂ ਕੱਲ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਡਿਟੇਲ 'ਚ ਗੱਲਬਾਤ ਕਰਾਂਗੇ ਤਾਂ ਜੋ ਤੁਸੀਂ ਸਾਰਾ ਕੁਝ ਸਾਨੂੰ ਦੱਸ ਸਕੋ, ਕਿਉਂਕਿ ਸਾਡੀ ਟੀਮ ਦਾ ਇਹ ਇੱਕ ਫੈਸਲਾ ਮੈਂ ਤੁਹਾਨੂੰ ਵੈਸੇ ਦਿਖਾ ਦਿੰਦਾ ਵੀ ਜਿੰਨਾ ਕੁਝ ਇਹਨਾਂ ਨੇ ਸਾਨੂੰ ਭੇਜਿਆ। ਹੁਣ ਮੈਨੂੰ ਤੁਸੀਂ ਆਹ ਇੰਨਾ ਕੁਝ ਦੇ ਵਿੱਚੋਂ ਦੱਸ ਦਿਓ ਵੀ ਸਾਡੇ ਲਈ ਵੀ ਆਹ ਖੜੇ ਪੈਰ ਸਾਰਾ ਸੈਂਸਰ ਕਰਨਾ ਬਹੁਤ ਮੁਸ਼ਕਲ ਹੈ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਰਿਵਾਰਾਂ ਦੇ ਕੰਨ ਵਿੱਚ ਕੋਈ ਇਹੋ ਜਿਹੀ ਗੰਦੀ ਗਾਲ ਪੈ ਜੇ ਜਾਂ ਇਹੋ ਜਿਹਾ ਕੋਈ ਗੰਦਾ ਭੱਦਾ ਸ਼ਬਦ ਪੈ ਜੇ ਕਿ ਜਿਹਦੇ ਨਾਲ ਸਾਡੇ ਪਰਿਵਾਰ ਇੰਜ ਮਹਿਸੂਸ ਕਰਨ ਵੀ ਗੁਰਭੇਜ ਸਿੰਘ ਮਾੜਾ ਜਿਹਾ ਧਿਆਨ ਰੱਖ ਲੈਣਾ ਸੀ। ਇਹ ਗੱਲ ਨੂੰ ਮੱਦੇਨਜ਼ਰ ਰੱਖਦੇ ਸਾਨੂੰ ਸਾਡੀ ਟੀਮ ਵੱਲੋਂ ਹੁਣੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਜਿੰਨੀਆਂ ਗੱਲਾਂ ਤੇ ਜਿੰਨਾ ਸਾਰਾ ਕੁਝ ਹੱਡ ਬੀਤੀ ਨੇ ਕੁੜੀ ਨੇ ਦੱਸੀ ਤੇ ਜਿਹੜੇ ਹਿਸਾਬ ਨਾਲ ਲੜਕੀ ਦੇ ਲੱਤਾਂ ਬਾਹਾਂ ਤੇ ਸੱਟਾਂ ਮਾਰੀਆਂ ਗਈਆਂ, ਉਹ ਅਸੀਂ ਸਾਰਾ ਕੁਝ ਨਹੀਂ ਦਿਖਾ ਸਕਦੇ। ਹੋ ਸਕਦਾ ਤੁਸੀਂ ਹਰਟ ਹੋਵੋ ਕਿ ਸਟੋਰੀ ਅਸੀਂ ਕਿਉਂ ਰੋਕੀ, ਪਰ ਮੈਂ ਤੁਹਾਨੂੰ ਕਾਰਨ ਦੱਸ ਕੇ ਸਾਰੀ ਸਟੋਰੀ ਰੋਕ ਰਿਹਾ। ਆਪਾਂ ਚਾਹੁੰਦੇ ਨਹੀਂ ਜੀ ਇਹੋ ਜਿਹੀ ਕੋਈ ਗੱਲਬਾਤ ਹੋ ਜੇ। ਕੱਲ ਦੇ ਪ੍ਰੋਗਰਾਮ ਦੇ ਵਿੱਚ ਇਹਨਾਂ ਨਾਲ ਮੈਂ ਗੱਲਬਾਤ ਕਰਾਂਗੇ। ਹੁਣ ਆਪਾਂ ਬਾਕੀ ਦਾ ਪ੍ਰੋਗਰਾਮ ਇੱਕ ਕਮਰਸ਼ੀਅਲ ਤੋਂ ਬਾਅਦ ਚੋਂ ਕੰਟੀਨਿਊ ਕਰਦੇ ਹਾਂ, ਪਰ ਤੁਹਾਨੂੰ ਮੈਂ ਦੱਸ ਦਿਆਂ ਇਹ ਪਰਿਵਾਰ ਦੇ ਵਿੱਚ ਪਹਿਲਾਂ ਸਾਰੀ ਗੱਲ ਨੂੰ ਸੁਣ ਕੇ ਲੱਗਦਾ ਸੀ ਵੀ ਸ਼ਾਇਦ ਕੁੜੀ ਦੀ ਬਹੁਤੀ ਗਲਤੀ ਹੈ, ਪਰ ਹੁਣ ਜਿਹੜੇ ਹਿਸਾਬ ਨਾਲ ਇਹਨਾਂ ਨੇ ਆ ਮੁੰਡਾ ਭੇਜਿਆ, ਚੋਕ ਹੋਇਆ ਬੈਠਾ ਜੀ KAURB ਤੇ ਨਸ਼ਾ ਕਰਕੇ ਜਾਂ ਕਿਹੜੇ ਹਾਲਾਤਾਂ ਦੇ ਵਿੱਚ, ਕੱਲ ਨੂੰ ਸਾਰਾ ਸੈਂਸਰ ਕਰਕੇ ਤੁਹਾਨੂੰ ਸੁਣਾਵਾਂਗੇ, ਦਿਖਾਵਾਂਗੇ, ਕਿਉਂਕਿ ਬਹੁਤੇ ਦੇ ਵਿੱਚ ਇਹਨਾਂ ਦੇ ਸਰੀਰਕ ਅੰਗ ਵੀ ਦਿਸਦੇ ਆ ਕਈਆਂ ਦੇ ਵਿੱਚ ਵੀਡੀਓਜ਼ ਦੇ ਵਿੱਚ। ਬੱਚੇ ਆ ਜੀ, ਇਹਨਾਂ ਨੂੰ ਭੇਜਣ ਲੱਗਿਆਂ ਨੇ ਚਲੋ ਨਹੀਂ ਕੋਈ ਨਹੀਂ ਪਰਵਾਹ ਕੀਤੀ, ਪਰ ਸਾਡੇ ਸਮਾਜ ਦੇ ਧੀਆਂ ਪੁੱਤ ਨੇ। ਬੇਨਤੀ ਕਰਦੇ ਆ ਤੁਸੀਂ ਰਲ ਮਿਲ ਕੇ ਰਹਿਣਾ। ਪਰ ਕੱਲ ਦੇ ਪ੍ਰੋਗਰਾਮ ਦੇ ਵਿੱਚ ਅੱਜ ਵਾਅਦੇ ਦੇ ਮੁਤਾਬਕ ਉਹ ਕੱਲ੍ਹ ਨੂੰ ਗੱਲ ਕਰਨਗੇ। ਆਓ ਫਿਰ ਇੱਕ ਕਮਰਸ਼ੀਅਲ ਬ੍ਰੇਕ ਲੈਣੇ ਤੇ ਬ੍ਰੇਕ ਤੋਂ ਬਾਅਦ ਬਾਕੀ ਦਾ ਪ੍ਰੋਗਰਾਮ ਆ ਜਿਹੜਾ ਕੰਟੀਨਿਊ ਕਰਦੇ ਆ। ਅੱਜ ਮਾਫੀ ਚਾਹੁੰਦਾ, ਮੰਗਲਵਾਰ ਆ ਜੀ ਤੇ ਮੰਗਲਵਾਰ ਦਾ ਦਿਨ ਖਾਸ ਹੁੰਦਾ ਕਿਉਂਕਿ ਸਵੀਟ ਮਹਿਲ ਤੇ ਤੁਹਾਨੂੰ ਗਰਮਾ ਗਰਮ ਜਲੇਬੀਆਂ, ਗਰਮਾ ਗਰਮ ਜਲੇਬੀਆਂ ਤੇ ਸਾਰਾ ਕੁਝ ਤਾਂ ਮਿਲਦਾ ਹੀ, ਪਰ ਮੰਗਲਵਾਰ ਨੂੰ ਕੀ ਮਿਲਦਾ? ਸਰੋਂ ਦਾ ਸਾਗ, ਮੱਕੀ ਦੀਆਂ ਰੋਟੀਆਂ, ਨਾਲ ਲੱਸੀ, ਮੂਲੀਆਂ, ਮਿਰਚਾਂ, ਆਹਾ ਹਾ, ਐਂ ਲੱਗਦਾ ਵੀ ਜਿਵੇਂ PUNJAB ਚ ਆਪਦੇ ਘਰੇ ਵਿਹੜੇ 'ਚ ਬੈਠੇ ਹੁੰਦੇ ਆਪਾਂ। ਸੋ ਤੁਸੀਂ ਵੀ ਜੇ ਲੈਣਾ ਚਾਹੁੰਦੇ ਹੋ ਲੁਤਫ, ਉਹ ਆਨੰਦ, ਤਾਂ ਫਿਰ ਪਹੁੰਚੋ ਜੀ ਸਵੀਟ ਮਹਿਲ ਤੇ। ਬਿਨਾਂ PUNJAB ਗਏ PUNJAB ਦੀ ਫੇਰੀ ਪੈ ਜਾਣੀ ਤੁਹਾਡੀ।
ਗਰੰਟੀ ਕਰਦੇ ਹਾਂ ਅਸੀਂ ਇਸ ਗੱਲ ਦੀ। ਸੁਖਰਾਜ ਕੰਗ ਜੀ ਵੇਟ ਕਰ ਰਹੇ ਨੇ ਤੁਹਾਡਾ ਸਵੀਟ ਮਹਿਲ ਤੇ, 680 ਰੈਕਸਟੇਲ ਬੁਲੇਵਰਡ ਸਵੀਟ ਮਹਿਲ ਤੇ ਤੁਸੀਂ ਜਿਹੜੀ ਆਪਣੀ ਸਾਰੀ ਦਿਲ ਦੀ ਖੁਸ਼ੀ ਪ੍ਰਾਪਤ ਕਰਨੀ ਆ, ਖਾਣਾ ਖਾਣਾ, ਤੁਹਾਨੂੰ ਉਹ ਮਿਲਦਾ ਉੱਥੋਂ ਫਿਰ, ਜਾਂ ਫਿਰ ਘਰੇ ਬੈਠੇ ਬਿਠਾਏ ਤੁਸੀਂ ਆਰਡਰ ਕਰ ਲਓ 416 679 9191 ਤੇ। ਨਵੀਂ ਨਕੋਰ ਗੱਡੀ ਲੈਣਾ ਚਾਹੁੰਦੇ ਹੋ ਤਾਂ ਫਰੋਸਟ ਕੈਡੀਲੈਕ ਤੇ ਸਾਡੇ ਲੀਨਾ ਤੇ ਨਿੱਕ ਜੀ ਦੀ ਬਹੁਤ ਵੱਡੀ ਟੀਮ ਹੈ, ਜਿਹੜੇ ਚਾਹੁੰਦੇ ਨੇ ਕਿ ਤੁਸੀਂ ਸਾਡੇ ਕੋਲ ਆਓ, ਜਿਹੜੇ ਕਹਿੰਦੇ ਨੇ ਕਿ ਸਾਡੇ ਕੋਲ ਆਓ, ਅਸੀਂ ਤੁਹਾਨੂੰ ਨਵੀਂ ਨਕੋਰ ਗੱਡੀ ਦੇਵਾਂਗੇ, ਉਹ ਵੀ ਬਹੁਤ ਘੱਟ ਡਾਊਨ ਪੇਮੈਂਟ ਤੇ, ਬਹੁਤ ਘੱਟ ਵਿਆਜ ਦਰਾਂ ਤੇ, ਚਾਹੇ ਪਿਕਅਪ ਟਰੱਕ, ਚਾਹੇ ਤੁਸੀਂ SUV ਤੇ ਜਾਂ ਫਿਰ ਛੋਟੀ ਕਾਰ ਲੈਣੀ ਆ, ਸੋ ਤੁਸੀਂ ਜਾ ਸਕਦੇ ਹੋ ਜੀ ਫਰੋਸਟ ਕੈਡੀਲੈਕ। ਨੰਬਰ ਜਿਨ੍ਹਾਂ ਦਾ 905 459 0126 ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਸੋ ਕੁਝ ਕਾਲਰ ਮੇਰੇ ਨਾਲ ਜੁੜ ਰਹੇ ਨੇ, ਪਰ ਦੱਸ ਦਈਏ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਨੇ ਸਰਜੀਤ ਕੰਗ ਜੀ ਪੰਜਾਬ ਟੈਕਸਟਾਈਲ ਤੋਂ। ਕੀ ਕਹਿਣਾ ਚਾਹੁੰਦੇ ਹੋ ਜੀ 2956?
ਹਾਂ ਗੁਰਪ੍ਰੀਤ ਸਾਹਿਬ, ਪ੍ਰੋਗਰਾਮ ਬਹੁਤ ਵਧੀਆ ਤੈਂ ਇਹ ਪੇਸ਼ ਕੀਤਾ, ਜਿੰਨਾ ਵੀ ਵਧੀਆ ਸੀ। ਬਾਕੀ ਜਿਹੜਾ ਰਹਿੰਦਾ ਆ ਇਹ ਤਾਂ ਲੰਮਾ, ਮੈਂ ਵੀ ਦੇਖਿਆ ਜਿੰਨਾ ਤੈਂ ਦਿਖਾ ਲਿਆ, ਇਹਨੂੰ ਤਾਂ ਲੱਗ ਜਾਣਾ ਪੌਣਾ ਘੰਟਾ ਹੀ ਦਿਖਾ ਲੈਣ ਨੂੰ। ਤੇ
ਬਿਲਕੁਲ, ਕਿਉਂਕਿ ਕੰਗ ਸਾਹਿਬ ਆਏ ਚਾਹੁੰਦੇ ਨਹੀਂ ਨਾ ਕੱਲ ਨੂੰ ਕੋਈ ਪਰਿਵਾਰ ਸਾਨੂੰ ਕਹੇ ਯਾਰ ਸਾਡੀ ਗੱਲ ਹੀ ਨਹੀਂ ਸੁਣੀ।
ਹਾਂ, ਸਹੀ ਗੱਲ ਆ, ਦੋਹਾਂ ਪਾਸਿਆਂ ਦੀ ਸੁਣਨੀ ਪੈਂਦੀ ਆ।
ਹਾਂ, ਤੇ ਚਾਹੁੰਦੇ ਅਸੀਂ ਐਂ ਵੀ ਨਹੀਂ ਵੀ ਕਿਸੇ ਹੁਣ ਜਿਹੜੀਆਂ ਰਿਕਾਰਡਿੰਗਾਂ ਭੇਜੀਆਂ ਉਹਨਾਂ ਨੇ ਇੰਨੀਆਂ ਇੰਨੀਆਂ ਲੰਮੀਆਂ, ਕੋਈ ਗਲਤ ਸ਼ਬਦ ਹੋਇਆ ਉਹਦੇ 'ਚ, ਸਮਝਦੇ ਹੋ?
ਹਾਂ, ਵਿੱਚੋਂ ਕੱਢਣਾ।
ਹਾਂ, ਕਿਉਂਕਿ ਅਸੀਂ ਇਹ ਤਾਂ ਨਹੀਂ ਨਾ ਸੋਚਦੇ ਵੀ ਸਾਡੇ ਕੋਈ ਨਹੀਂ ਜਿਹਨੇ ਸੁਣ ਲਈ ਸੁਣ ਲਈ, ਸਾਡੇ ਆਪ ਦੇ ਘਰਾਂ ਦੇ ਵਿੱਚ ਵੀ ਸਾਨੂੰ ਸੁਣਦੇ ਆ।
ਨਾਲੇ ਸੁਣਦੇ ਆ, ਨਾਲੇ ਆਪਣਾ ਰੇਡੀਓ ਸਟੇਸ਼ਨ ਦਾ ਜਿਹੜਾ CRTC ਦਾ ਕਾਨੂੰਨ ਆ, ਉਹ ਆਪਾਂ ਨੂੰ ਫੋਲੋ ਕਰਨਾ ਪੈਂਦਾ।
ਹਾਂ, ਬੜੀ ਬੜੀ ਮਿਹਰਬਾਨੀ ਸਰਜੀਤ ਜੀ, ਤੁਸੀਂ ਹਾਂ ਸਾਥ ਦਿੰਦੇ ਹੋ ਸਾਡੇ ਸਾਰੇ, ਤੁਸੀਂ ਸੂਝਵਾਨ ਸਰੋਤੇ ਹੋ, ਸਮਝਦੇ ਹੋ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ।
ਹੈਂ, ਓਕੇ, thank you ਜੀ, thank.
ਆਪਾਂ ਕੁਝ ਗੱਲਾਂ ਨਹੀਂ ਕਰ ਸਕਦੇ ਤਾਂ ਨਹੀਂ ਕਰ ਸਕਦੇ। ਖੈਰ, ਅਸੀਂ ਵਾਪਸ ਆ ਰਹੇ ਹਾਂ ਜੀ ਇੱਕ ਕਮਰਸ਼ੀਅਲ।